ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਖੋਲ੍ਹਿਆ ਸਾਰੇ ਟਰਾਲਿਆਂ ਦੇ ਟਾਇਰ, ਟਾਇਰ ਲਾ ਕੇ ਰਿਮ ਵੀ ਲਾਏ ਆ ਤੇ ਚੱਲੀ ਜਾਂਦਾ ਕੰਮ ਇਹਨਾਂ ਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਇੱਧਰ ਸਾਡੇ ਫੋਰਮੈਨ ਜਰਗਾਜ ਹੁਣੀ ਲੱਗੇ ਹੋਏ ਆ।
Thank you ਬਾਈ।
ਇੱਧਰ ਖੋਲੇ ਆਪਣੇ ਟਰਾਲੇ ਸਾਰੇ, ਟਾਇਰ ਲਾ ਲਾ ਕੇ ਟਰਾਲਿਆਂ ਦੇ ਕੋਲੇ ਰੱਖਤੇ ਆ ਸਾਰਿਆਂ ਦੇ। ਸਾਰੇ ਟਰਾਲੇ ਇੱਧਰ ਪਏ ਆ, ਪੰਦਰਾਂ ਟਰਾਲੇ ਆਪਣੇ। ਤੇ ਕੰਮ ਠੱਲਿਆ ਸੀਗਾ ਤੇ ਅਸੀਂ ਆਖਿਆ ਚਲੋ ਇਹ ਵੀ ਕਰ ਹੀ ਲਈਏ। ਇੱਧਰ ਥੱਲੇ ਇੱਕ ਬੰਦਾ ਵੜਿਆ ਬੈਠਾ ਆ। ਇੱਥੇ ਰੱਖ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਸਤਿ ਸ੍ਰੀ ਅਕਾਲ ਬਾਈ ਜੀ। ਅੱਜ ਤਾਂ ਤੂੰ ਮੀਂਹ ਮੂੰਹ ਨਾ ਪਵਾ ਦੀ ਪਤੰਦਰਾ, ਕੰਮ ਇੰਨਾ ਕਲੀਅਰ। ਥੱਲੇ ਵੜਿਆ ਬੈਠਾ, ਬਾਹਰ ਨਿਕਲ ਕੇ ਬਹਿ ਗਾ।
ਨਹੀਂ, ਕੁਛ ਨਹੀਂ ਹੁੰਦਾ।
ਨਹੀਂ ਹੁੰਦਾ ਤਾਂ ਕਿਉਂ ਨਹੀਂ ਪਤਾ ਹੁੰਦਾ ਕੁਛ। ਐ ਅੱਜ ਤਾਂ ਲੈ ਲੈ ਇਹ ਨੌਜਵਾਨ ਪਾਈ ਜਾਂਦਾ ਗਰੀਸ ਸਾਰਿਆਂ 'ਚ।
ਕੰਮ ਗਰੀਸ ਨਹੀਂ ਬਾਈ, ਮੂਸ ਮਾਰ ਕੇ ਨਟ ਦਾ ਵੀ ਨਾ ਗਰੀਸ ਕਰਤਾ।
ਮੂਸ ਮਾਰ ਕੇ ਨਟ ਕੀਤਾ, ਕੱਸਦਾ ਕੀਤਾ ਤੇ ਨਟ ਖੋਲ ਕੇ ਫੇਰ ਜਦੋਂ ਦੂਰੀ ਵਾਰ ਗਰੀਸ ਕਰਨਾ ਤੇ ਆਪਾਂ ਉਹਦੇ 'ਚ ਕਰ ਸਕਦੇ, ਨਹੀਂ ਤਾਂ ਢੱਕਣ ਖੋਲ ਕੇ ਸਾਰਾ ਫੇਰ ਹੁਣ ਕਰਨਾ ਪੈਂਦਾ ਹੁੰਦਾ। ਉੱਥੋਂ ਤੱਕ ਅੱਧੇ ਟਰਾਲੇ ਆਪਣੇ ਉੱਧਰ ਖੜੇ ਆ, ਇੱਧਰ ਹੈਗੇ ਆ, ਮਤਲਬ ਤਿੰਨ ਚਾਰ ਟਰਾਲੇ ਉੱਧਰ ਖੜੇ, ਬਾਕੀ ਇੱਥੇ ਆ ਸਾਰੇ। ਹਾਂਜੀ, ਸਾਰਿਆਂ ਹੱਬਾਂ ਨੂੰ ਨਾਲੇ ਗਰੀਸ ਹੋ ਜਾਊਗਾ ਹੁਣ, ਤੇ ਨਾਲੇ ਜਿਹੜੇ ਆਪਣੇ ਟਾਇਰ ਗਲਤ ਫਲਤ ਘਸਦੇ ਸੀਗੇ ਸਾਰੇ, ਆਲਮੋਸਟ ਆਪਾਂ ਸਾਰੇ ਰਿਮਾਂ ਦੀ ਟੂਲ ਲਵਾਤਾ। ਤੇ ਜਿਹੜੇ ਰਿਮ ਸੀਗੇ ਥੋੜ੍ਹੇ ਜ਼ਿਆਦਾ ਕਰੈਕ ਹੋ ਗਏ ਸੀਗੇ, ਮਤਲਬ ਜਾਂ ਜ਼ਿਆਦਾ ਖਰਾਬ ਸੀਗੇ, ਉਹ ਆਪਾਂ ਰਿਮ ਹੀ ਚੇਂਜ ਕਰਤੇ ਆ, ਕਿਉਂਕਿ ਟਾਇਰ ਤਾਂ ਆਪਣੇ ਸਾਰੇ ਨਵੇਂ ਆ ਤੇ ਜਦੋਂ ਇਹ ਉਬੜ ਖਾਬੜ ਘਸਦਾ ਤੇ ਪਤਾ ਲੱਗ ਜਾਂਦਾ ਜਲਦੀ।
ਹਾਂ,
ਓਕੇ,
ਗਰੀਸ ਭਰਤਾ ਸਾਰੇ। ਪਹਿਲਾਂ ਤਾਂ ਖਾਲੀ ਖੜਕੀ ਜਾਂਦੇ ਸੀਗੇ ਬੈਰਿੰਗ ਗੋਲੀਆਂ ਸਾਰੀਆਂ।
ਨਾਲੇ ਉਹ ਮੋਰੀਆਂ ਕੱਢਤੀਆਂ ਆਪਾਂ ਤੇ ਮੂਸ ਮਾਰ ਕੇ।
ਭਾਰੇ ਹੋ ਗਏ ਸਾਰੇ। ਇਹਨੇ ਚ ਨਟ ਕਿਉਂ ਨਾ ਕਸੇ ਯਾਰ?
ਨਟ ਹੋਣੇ ਨਹੀਂ ਇਹ, ਉਹ ਲਿਆਂਦੇ ਆ ਨਟ, ਨਹੀਂ ਲਿਆਂਦੇ ਕੱਲ ਅਸੀਂ ਲਿਆਂਦੇ ਆ।
ਬਾਹਰ ਆਈ ਜਾਂਦਾ ਗਰੀਸ। ਇਹਨਾਂ ਕਾ ਨਟ ਕਸੋ ਸਾਰੇ।
ਉਹ ਵੀ ਰਾਜੂ ਲੱਗਿਆ ਪਿਆ ਕਸੀ ਜਾਂਦਾ।
ਨਟ ਕਸੀ ਜਾਂਦਾ।
ਮਤਲਬ ਵੀ ਜਿਹੜੇ ਵੀਰ ਭਰਾ ਦੇਖਦੇ ਆ ਆਪਣੀ ਤੇ ਜਿ- ਜਿਨ੍ਹਾਂ ਦੇ ਹੈਗੇ ਆ ਟਰਾਲੇ ਟਰਾਲੀਆਂ, ਟਰਾਲੇ ਵਾਲੇ ਵੀ ਵੈਸ- ਵੈਸੇ ਜ਼ਿਆਦੇ ਹਨਾ, ਉਹਨਾਂ ਦੀ ਜ਼ਿਆਦਾ ਹੁੰਦਾ ਇਹ ਵੀ ਸਾਰੇ ਜਣੇ ਪਹਿਲਾਂ ਹੀ ਆਪਦਾ ਦੇਖ ਲਓ ਵੀ ਕਿਸੇ ਦਾ ਹੋਰ ਨੁਕਸਾਨ ਨਾ ਹੋਵੇ। ਮਤਲਬ ਰਿਮ ਦੇ ਆ ਟੂਲ ਲੱਗਿਆ ਤੇ ਇਹਦੇ ਨਾਲ ਸਿੱਧਾ ਹੋ ਜਾਊਗਾ ਜਮਾਂ ਰਿਮ, ਟਾਇਰ ਗਲਤ ਨਹੀਂ ਘਸਦੇ। ਤੇ ਆ ਇੱਕ ਸ- ਇਹਨਾਂ ਦੇ ਲਾਤਾ ਅੰਦਰ ਬਾਹਰ ਕਰਤਾ। ਤੇ ਸਾਡੇ ਫੋਰਮੈਨ ਸਾਹਿਬ ਅੱਜ ਪੇਂਟਰ ਬਣੇ ਆ ਤੇ ਪੇਂਟ ਕਰੀ ਜਾਂਦੇ ਆ। ਆ ਇੱਥੇ ਰੱਖ, ਆਏ ਹਾਏ। ਤੇ ਉਧਰ ਸਾਡੇ ਮਨਪ੍ਰੀਤ ਜੀ ਪੱਕੇ ਕੈਨੇਡਾ ਵਾਲੇ।
Rubbing, polishing and listening and writing.
ਇੱਥੇ ਰੱਖ। ਸਰਦਾਰ ਜੀ ਆ ਗਏ ਨੇ।
ਹਾਂ, ਕੀ ਛੁੱਟੀ ਦਵਾਈ ਆ ਇੱਕ ਤਾਂ ਬੰਦੇ ਨੂੰ ਮੈਂ।
ਇੱਥੇ ਰੱਖ, ਛੁੱਟੀ ਦਵਾ ਸਾਹਿਬ ਤੋਂ ਵੱਡੇ ਤੋਂ ਆਪਣੇ ਤੋਂ।
ਇਹਨੂੰ ਅੱਜ ਦੀ ਛੁੱਟੀ ਦਵਾਈ ਆ, ਇਹਨੂੰ ਕੰਜਰ ਨੂੰ ਪੰਦਰਾਂ ਹਜ਼ਾਰ ਰੁਪਈਆ ਦਵਾਇਆ। ਮੇਰਾ ਤਾਂ ਲਹੂ ਪੀ ਲੈਂਦੇ ਪਹਿਲਾਂ ਕਹਿਣ ਜਾਣ ਤੋਂ ਪਹਿਲਾਂ ਮੈਨੂੰ।
ਸਿਫਾਰਸ਼ਾਂ ਸਿਫਾਰਸ਼ਾਂ ਚੱਲਦੀਆਂ।
ਹੋਰ ਕੀ ਆ, ਐ ਥੋੜੀ ਹਜੇ ਹਜੇ ਰਾਜੂ ਰਹਿ ਗਿਆ ਕਿ ਨਹੀਂ, ਉਹਨੇ ਪਤਾ ਨਹੀਂ ਕੀ ਕਹਿਣਾ, ਉਹ ਤਾਂ ਮੈਂ ਚੋਰੀ ਜਾ ਵੜਦਾ।
ਹੂੰ ਦਓਗੇ ਥੋੜੀ ਜਿਹੀ ਆਪਣੇ ਰਿਮਾਂ ਬਾਰੇ ਇਨਫੋਰਮੇਸ਼ਨ, ਕੀ ਕੀ ਕਰਾਇਆ? ਜਿੰਨਾ ਕਿ ਮੈਨੂੰ ਪਤਾ ਸੀ ਮੈਂ ਦੱਸਤਾ ਵੀ ਟੂਲ ਲਵਾਏ ਆ।
ਟੂਲ ਦਾ ਕਾਰਨ ਪਤਾ ਕੀ ਲਵਾਇਆ?
ਨਹੀਂ, ਚੰਗੀ ਤਰ੍ਹਾਂ ਨਹੀਂ ਪਤਾ, ਥੋੜਾ ਪਤਾ।
ਆ ਜਾ, ਮੈਂ ਤੁਹਾਨੂੰ ਉਹ ਤੇ ਦਿਖਾ ਕੇ ਲਿਆਉਣਾ। ਪਤਾ ਕੀ ਆ, ਆਪਣਾ ਤਾਂ ਨੁਕਸਾਨ ਹੋ ਗਿਆ, ਬਹੁਤ ਨੁਕਸਾਨ ਹੋਇਆ। ਗਾਂਹ ਤੋਂ ਚੱਲ ਦੂਜੇ ਬਾਈ ਤਾਂ ਬਚ ਜਾਣਾ ਜਿਹਨੇ ਇਹ ਕੰਮ ਕਰਨਾ ਹਨਾ।
ਹਾਂ
ਮੈਂ ਦਿਖਾਉਣਾ ਤੁਹਾਨੂੰ, ਆਪਾਂ ਨੂੰ ਵੀ ਨਹੀਂ ਪਤਾ ਸੀਗਾ ਇਸ ਗੱਲ ਦਾ। ਇਹ ਵੀ ਹੁਣ ਉਹਦੇ ਅੰਦਰ ਜਦੋਂ ਆਪਾਂ ਨੁਕਸਾਨ ਹੋ ਜਾਂਦਾ ਫਿਰ ਪਤਾ ਲੱਗਦਾ। ਠੀਕ ਹੈ, ਆਹ ਦੇਖੋ, ਆਹ ਟਾਇਰ ਜਿਹੜੇ ਨਾ ਕਿੰਨੇ ਗਲਤ ਆਊਟ ਘਸੇ ਨਾ, ਦਿਸਦੇ ਨਾ, ਜਮਾਂ ਨਵੇਂ ਟਾਇਰ ਆਪਣੇ ਸਾਰੇ।
ਹਾਂ ਆ ਔਟ ਕਸੇ ਆ। ਹਾਂ, ਦੇਖਦੇ ਆ। ਜਮਾਂ ਨਵੇਂ ਆ, ਅਵੇ ਉਬੜ ਖਾਬੜ ਸਾਰੇ।
ਹਾਂ, ਆਹ ਇੱਕ ਟਾਇਰ ਇੱਧਰਲਾ, ਇੱਧਰਲਾ ਬਾਹਰਲਾ ਸਹੀ ਆ, ਕੁਛ ਸਹੀ ਆ, ਜਮਾਂ ਟੋਟਲ ਨਹੀਂ ਸਹੀ, ਉਧਰ ਵੀ ਹੋਣਾ।
ਹਾਂ ਹਾਂ, ਨਵੇਂ ਟਾਇਰਾਂ ਦੇ ਜਲਦੀ ਪਤਾ ਲੱਗ ਜਾਂਦਾ।
ਜਿਹੜੀ ਨਵੇਂ ਟਾਇਰ ਆਪਣੇ ਨਵੇਂ ਟਾਇਰ ਆ ਵੀ ਆਹ ਜ਼ਿਆਦਾ ਹੋਇਆ ਪਿਆ ਥੱਲੇ ਵਾਲਾ
ਆਵੇ ਆ ਪੂਰੀਆਂ ਖੁੰਗੀਆਂ ਹੀ ਬਣੀਆਂ ਪਈਆਂ।
ਹਨਾ, ਇਹਦਾ ਕਾਰਨ ਹੈ ਇਹ, ਆਪਾਂ ਨੂੰ ਨਹੀਂ ਪਤਾ ਸੀ।
ਹਾਂ
ਜਿਹੜੇ ਰਿਮ ਹੈ, ਰਿਮਾਂ ਦਾ ਨਾ ਫੇਸ ਲਵਾ ਕੇ ਹੁਣ ਪਾਉਣੇ ਆ।
ਹਾਂਜੀ,
ਹੁਣ ਬਾਕੀ ਇੱਕ ਤਾਂ ਅਦਲਾ ਬਦਲੀ ਕਰ ਦਿਆਂਗੇ, ਜਿਵੇਂ ਉਧਰਲਾ ਟਾਇਰ ਉਧਰ ਕਰ ਦਿਆਂਗੇ, ਉਧਰਲਾ ਉਧਰ ਕਰ ਦਿਆਂਗੇ।
ਹਾਂ, ਉਧਰ ਲਾ ਉਧਰ। ਓਕੇ,
ਤੇ ਇਹਨਾਂ ਦਾ ਰਿਮ ਲ ਫੇਸ ਲਵਾਏ ਆ ਕੋਟਕਪੂਰੇ ਤੋਂ ਫੇਸ ਲਵਾਏ ਆ।
ਠੀਕ ਹੈ।
ਅਗਲਾ ਕਹਿੰਦਾ ਵੀ ਦੱਸਿਆ ਨਹੀਂ ਕਿੱਥੋਂ ਆ ਕਿਵੇਂ ਨਹੀਂ, ਤੇ ਉਹਨਾਂ ਨੇ ਪੈਸੇ ਵੀ ਜ਼ਿਆਦਾ ਖਾਸ ਖਰਚਾ ਨਹੀਂ ਜ਼ਿਆਦਾ, ਥੋੜਾ ਹੀ ਆ। ਮੈਂ ਦਿਖਾਉਣਾ ਤੁਹਾਨੂੰ, ਵਿਖਾਇਆ ਉਹ ਟੂਲ ਲੱਗਿਆ।
ਮੈਂ ਵਿਖਾਇਆ ਹਾਂ ਵੀ ਉਹ ਲੱਗਿਆ ਵਾ ਟੂਲ ਲੱਗਿਆ ਜਿਹੜੇ ਬਣਾਏ ਆ।
ਹਾਂ ਹਾਂ, ਜਿਵੇਂ ਟੂਲ ਲੱਗਿਆ ਤੇ ਉਹ ਕਰਕੇ ਵੀ ਵਿੱਚੋਂ ਇੱਕ ਤਾਂ ਗ੍ਰਾਈਂਡਰ ਗਰੂੰਡਰ ਮਾਰ ਕੇ ਸਾਫ਼ ਕਰਤੇ, ਟਾਇਰਾਂ ਦੀ ਲਾਈਫ ਵੱਧ ਜੂਗੀ ਨਾ, ਟੂਬਾਂ ਟੂਬਾਂ ਸਾਰੀਆਂ ਟੂਬਾਂ ਸਹੀ ਬਣ ਜਾਣਗੀਆਂ।
ਹਾਂ, ਹੁਣ ਤਾਂ ਸਾਰੇ ਲਏ ਵੇ ਸੀ, ਨਾਲੇ ਰੰਗ ਹੋ ਗਿਆ।
ਆਪਣੇ ਬੰਦਿਆਂ ਤੁਹਾਨੂੰ ਪਤਾ ਹੀ ਹੈ, ਸਾਰੇ ਮਾਹਰ ਹੀ ਆ, ਆਪ ਹੀ ਲੱਗੇ ਪਏ ਆ। ਵਿਆਹ ਕਰਕੇ ਕਾ ਵਿਆਹ ਕਰਕੇ ਕੰਮ ਰੋਕਿਆ ਸੀਗਾ ਹਨਾ।
ਮਲਟੀ ਟੈਲੈਂਟਡ ਆ।
ਜਿਹੜੇ ਇੱਥੋਂ ਨਾ ਤਿੜਕ ਗਏ ਸੀ ਰਿਮ ਬਹੁਤ ਜ਼ਿਆਦੇ, ਆ ਕੋਈ ਕਿੱਧਰ ਨੂੰ ਤੜਕ ਗਿਆ, ਸਾਰੇ ਨਵੇਂ ਰਿਮ ਲੈ ਆਂਦੇ ਆਪਾਂ, ਬਦਲ ਗਏ।
ਇੱਥੋਂ ਹਾਂ ਹਾਂ, ਫਿਰ ਤਾਂ ਕਰਕੇ ਸਾਰਿਆਂ ਨੂੰ ਰੰਗ ਵੀ ਕਰਤਾ, ਸਾਰੇ ਇੱਕੋ ਸਾਈਜ਼ ਦੇ ਹੋ ਗਏ ਆ ਇੱਕੋ।
ਹਾਂਜੀ, ਇਹ ਨਾ ਆਵੇ, ਇਹ ਵੱਡੇ ਖਰਾਦ ਤੇ ਕੰਮ ਹੁੰਦਾ, ਛੋਟੇ 'ਚ ਨਹੀਂ ਹੁੰਦਾ। ਆਵੇ ਸਾਰੇ ਆਵੇ ਸਾਰੇ ਲੱਗ ਨਾ, ਇਹ ਐ ਅੱਗੇ ਨਾ ਬਹਿ ਜਾ ਸੀਗਾ।
ਹਾਂ
ਆਵੇ ਜਿਵੇਂ ਆਹ ਨੀ ਆਹ ਛੱਡਿਆ ਪਿਆ, ਇਹ ਇਹ ਚ ਥੋੜਾ ਅੰਦਰ ਬਾਹਰ ਦਾ ਇਹਦਾ ਕੋਈ ਚੱਕਰ ਨਹੀਂ, ਬਾਹਰ ਬਾਹਰ ਨਹੀਂ ਛੱਡਣਾ ਕੋਈ ਵੀ ਜਮਾਂ ਵੀ।
ਹਾਂਜੀ
ਫਿਰ ਹੁਣ ਕਹਿੰਦੇ ਆ ਟਾਇਰ ਜਮਾਂ ਇੱਕੋ ਜਿਹੇ ਘਸਣਗੇ ਤੇ ਆਪਣਾ ਵੀ ਫਾਇਦਾ ਹੈ ਨਾ ਗਾ।
ਠੀਕ ਹੈ।
ਜਿਹੜਾ ਬਾਈ ਵੇਖੂਗਾ ਵੀਡੀਓ, ਕਿਸੇ ਨੂੰ ਪਤਾ ਲੱਗ ਜਾਣਾ ਤੇ ਉਹਦਾ ਤਾਂ ਆਪਣਾ ਤਾਂ ਨੁਕਸਾਨ ਹੋ ਗਿਆ, ਅਗਲੇ ਦਾ ਤਾਂ ਨਾ ਹੋਵੇ, ਭਲਾ ਹੋ ਜੂ ਕਿਸੇ ਦਾ ਵੀ।
ਹੂੰ
ਜਦੋਂ ਇਹ ਆਪਾਂ ਟਾਇਰ ਨਵੇਂ ਪਾਉਣੇ ਆ, ਪਹਿਲਾਂ ਇਹ ਕੰਮ ਕਰਾ ਕੇ ਪਾਉਣੇ ਆ।
ਸਹੀ ਗੱਲ ਆ।
ਹੁਣ ਕਾਹਨੂੰ ਆਪਾਂ ਪੰਜ ਸੱਤ ਟਰਾਲੇ ਬਣਾਉਣੇ ਜਿਹੜੇ, ਉਹਨਾਂ ਦਾ ਜਮਾਂ ਪ੍ਰੋਪਰ ਸਹੀ ਕੰਮ ਕਰਾ ਕੇ ਫਿਰ ਪਾਵਾਂਗੇ।
ਜਮਾ ਓਕੇ ਕਰਾ ਕੇ। ਹਾਂ, ਆਪਾਂ ਟਾਇਰ ਤਾਂ ਨਵੇਂ ਪਵਾ ਲਏ ਸੀ।
ਤੇ ਜਗਰਾਜ ਸਿੰਘ ਹਰੀ ਲੱਗੇ ਪਏ ਆ ਵੱਡਾ ਟੁੱਕ ਕਰਨੇ, ਨੁਕਸਾਨ ਹੀ ਕਰਨਾ ਹੁੰਦਾ ਵੈਸੇ, ਆ ਵੀ ਨੁਕਸਾਨ ਹੀ ਆ ਤੇ ਰੰਗ ਡੋਲੀ ਜਾਂਦਾ ਹਨਾ। ਆਪਾਂ ਹੈ ਫਾਇਦਾ ਕੀ ਫਾਇਦਾ
ਟੇਢੀ ਕਰ ਲੈਂਦਾ ਗੰਨ, ਇਹ ਨੌਜਵਾਨ ਨੂੰ ਵੱਲ ਨਹੀਂ ਹਜੇ।
ਫਾਇਦਾ ਜੰਗਾਲ ਜੰਗਾਲ ਤੋਂ ਬਚਣਗੇ, ਜੰਗਾਲ ਤੋਂ ਬਚਣਗੇ।
ਰੰਗ ਤੇਰਾ ਹੈ ਗਲਤ ਫਾਇਦਾ। ਹਾਂ, ਅੰਦਰ ਅੰਦਰ ਐ ਵਧੀਆ ਬਣਾ ਕੇ ਕੜੇ ਵੀ ਕਰਨੇ ਰੰਗ, ਕੱਲੇ ਇਹ ਨਾ ਕੱਲੇ ਆਹ ਹੀ ਕਰੀਏ।
ਨਹੀਂ ਕੜੇ ਵੀ ਕਰਾਂਗੇ, ਕਾਲਾ ਕਰ ਵੀ।
ਕੜਿਆਂ ਨੂੰ ਕਾਲਾ ਕਰ ਦੀ, ਕਾਲਾ ਕਰਦੀ, ਤੇਰੇ ਰੰਗ ਨਾਲ ਆਜੂ।
ਨਜ਼ਰ ਵੱਟ ਲੱਗ ਜੂ।
Good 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 good.
good. ਹੁਣ ਮੈਂ ਜਾਵਾਂ
ਇਹਨਾਂ ਦੀ ਡਿਮਾਂਡਾਂ ਸੁਣ ਲਓ।
ਢੇਲੇ ਕਹਿ ਦੀ
ਤੇ ਲੈ ਦੋ ਘੰਟੇ ਕਿੰਨੇ ਤੇ ਚਾਹੀਦੇ ਤੈਨੂੰ?
ਪੰਦਰਾਂ ਕੁ ਬਸ
ਤੇ ਪੰਜ ਕੱਲ ਗਿਆ, ਤੂੰ ਕਹੇ ਮੈਨੂੰ ਦਸ ਚਾਹੀਦਾ ਹੋਰ, ਅੱਜ ਵੱਧ ਗਿਆ।
ਬਾਈ। ਹੁਣ ਜੇ ਕੱਲ ਨੂੰ ਲੇਟ ਕਰੋਗੇ ਹੋਰ ਵੱਧ ਜਾਊਗਾ, ਵੀਹ ਹੋ ਜਾਊਗਾ।
ਤੈਨੂੰ ਛੁੱਟੀ ਕਿੰਨੀ ਦੇਣੀ ਚਾਹੀਦੀ ਆ?
ਮੈਨੂੰ ਚਾਹੀਦੀ ਅੱਜ ਦੀ ਤੇ ਕੱਲ ਦੀ ਜੀ। ਅੱਜ ਪੰਜ ਵਜੇ ਤੋਂ ਲੈ ਕੇ ਕੱਲ ਪੰਜ ਵਜੇ ਤੱਕ ਜੀ, ਚੌਵੀ ਘੰਟੇ ਇੱਕ ਦਿਨ।
ਇੱਕ ਦਿਨ। ਤੇਰਾ ਮਤਲਬ ਵੀ ਇੱਕ ਦਿਨ ਚ ਸਾਰ ਲਾਂ ਮੈਂ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ, ਚੱਲ ਕੋਈ ਨਹੀਂ। ਇਹਨੂੰ ਵੀ ਛੁੱਟੀ ਦੇ ਦੇ ਅੱਜ, ਤਾਏ ਨੂੰ ਕਹਿ ਇਹਨੂੰ ਵੀ ਛੁੱਟੀ ਦੇ, ਇਹਨੂੰ ਵੀ ਪੰਦਰਾਂ ਹਜ਼ਾਰ ਰੁਪਇਆ ਦੇ ਦੀ।
ਇਹ ਓਕੇ।
ਰਾਜੂ ਨੂੰ ਕੋਈ ਨਹੀਂ ਦੇਣਾ, ਉਹਨੂੰ ਰੱਖ ਲਈ, ਜੇ ਉਹਨੂੰ ਪੈਸੇ ਦੇ ਤੇ ਉਹਨੇ ਭੱਜ ਜਾਣਾ, ਤੇਰਾ ਕੰਮ ਨਹੀਂ ਹੋਣਾ।
ਨਹੀਂ ਨਹੀਂ, ਇਹਨੂੰ ਤਾਂ ਮੈਂ ਕਸਾ ਕੇ ਫੇਰ ਜਾਣ ਦੇਣਾ ਇਹ।
ਤੂੰ ਸੱਦ ਲਾ ਸ਼ਿੰਦਰ ਨੂੰ, ਸੱਦ ਕੇ ਸਾਰੇ ਜਿਵੇਂ ਟਾਇਰ ਉਹ ਅੰਦਰਲਾ ਬਾਹਰ ਕਰਾ ਦੀ, ਬਾਹਰਲਾ ਅੰਦਰ।
ਹਾਂ ਹਾਂ ਹਾਂਜੀ ਹਾਂਜੀ ਓਕੇ। ਰਬਿੰਗ ਐਂਡ ਪੋਲਿਸ਼ਿੰਗ ਚੱਲ ਰਹੀ।
ਲਿਸਨਿੰਗ ਐਂਡ ਰਾਈਟਿੰਗ ਚੱਲ ਰਹੀ ਹੈ।
ਆਵੇਂ ਇਹ ਨਾ ਵੀ ਤੁਸੀਂ ਐਂ ਸਾਰ ਦੋ, ਅੱਜ ਦਿਹਾੜੀ ਆ, ਕੱਲ ਨੂੰ ਫੇਰ ਵਿਆਹ ਜਾਣਾ।
ਹਾਂ ਜੀ।
Good morning, good morning. ਓ
ਪੰਜ ਵਜੇ ਮੇਰੀ ਟ੍ਰੇਨ ਹੈ, ਤਿੰਨ ਵਜੇ ਤੱਕ ਮੈਂ ਕੰਮ ਕਰਨਾ ਤੇ ਮੈਂ ਨਹਾ ਨਹੀਂ ਜਾਣਾ।
ਆ ਗਿਆ ਜੀ। ਇੱਥੇ ਰੱਖ।
ਜਗਾਈ ਥੋੜਾ ਵੱਧ ਫੇਰੀ ਆ, ਚੰਗਾ ਪਤਲਾ ਨਾ ਬਸ ਇੱਥੇ ਰੱਖ ਸੈੱਟ ਰੱਖ।
ਨੱਪੀ ਗਿੱਲੀ ਆਉਂਦਾ, ਨੱਪੀ ਗਿੱਲੀ ਆ।
ਉਹ ਯਾਰ ਹਜੇ ਟਾਇਰਾਂ ਵਾਲਾ ਮਿਸਤਰੀ ਵੀ ਨਹੀਂ ਆਇਆ ਆਪਣਾ ਤਾਂ, ਕਾਸ਼ ਟਾਇਰਾਂ ਵਾਲਾ ਵੀ ਨਹੀਂ ਆਇਆ।
ਆ ਜਾਊਗਾ, ਆ ਜਾਊਗਾ, ਆ ਜਾਊਗਾ, ਆ ਜਾਊਗਾ।
ਉਹ ਆ ਗਿਆ।
ਆ ਆ ਗਿਆ।
ਇੱਥੇ ਰੱਖ। ਚਾਚਾ ਜੀ ਆ ਗਏ।
ਲੱਛਣ ਵੇਖ ਉੱਤੇ ਚੱਕ ਕੇ ਮੋੜੀ ਗੱਡੀ ਥੱਲੇ ਪਿੱਛੇ ਟਰਾਲਾ।
ਉਹ ਐ ਟਰਾਲਾ ਪਾਇਆ ਪਿੱਛੇ।
ਲੰਮਾ ਮੁੜਦਾ ਬਾਈ, ਨੇੜੇ ਮੁੜਿਆ ਨਹੀਂ ਜਾਂਦਾ।
ਹਾਂ ਠੀਕ ਆ
ਜਗਰਾਜਾ ਵਗਦਾ ਰੰਗ।
ਪਤਾ ਕੀ ਹੈ,
ਬਈ ਯਾਰ, ਆ ਵਗਾ ਵਗਾਓ ਨਾ ਰੰਗ। ਫੋਰਮੈਨ ਤੂੰ ਕਾਹਦਾ ਬਈ ਯਾਰ?
ਵਗ
ਗਲਤੀ ਹੋ ਗਈ।
ਹਾਂ, ਫੋਰਮੈਨ ਤਾਂ ਦਾਗ ਨਾ ਲਾ ਦੋ। ਗੁੱਡ ਮਾਰਨਿੰਗ ਚਾਚਾ ਜੀ।
ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਹੋਰ ਸਭ
ਮੁੜ ਕੇ ਕਹਿੰਦੇ ਇੰਨੇ ਪੈਸੇ ਕਾਹਦੇ ਬਣ ਗਏ, ਢੇਰ ਤਾਂ ਲਾਉਂਦੇ ਅੱਗੇ ਆ ਕੇ।
ਸਹੀ ਗੱਲ।
ਮੁੜ ਕੇ ਸਕੈਨਰ ਹੀ ਅੱਗੇ ਕਰਨਾ।
ਆਹੋ, ਮੁੜ ਕੇ ਕਹਿੰਦੇ ਤੂੰ ਤੂੰ ਜਿਹੜਾ ਡੱਬ ਜੇ ਵਿੱਚੋਂ ਖਤਮ ਕਰਦੇ ਨਾ,
ਇਹ ਯਾਰ ਉਹੀ ਗੱਲ ਡੰਡ ਲਾਈ ਨਾ ਫੋਰਮੈਨਾਂ ਦੇ ਨਾ, ਇਹ ਉਹ ਕਰਾਈ ਜਾਂਦਾ।
ਉਹ ਸਾਰਿਆਂ ਦੇ ਤੁਰਦਾ ਰੰਗ।
ਲੱਖਣੀ ਹੈ ਨਹੀਂ ਚਾਚਾ ਯਾਰ ਇਹਨੂੰ।
ਉਹ ਵੇ ਹੋਰ ਨਹੀਂ।
ਇਹ ਰੰਗ ਵਾਈਟ ਲਿਆਂਦਾ, ਮਿਲਕੀ ਵਾਈਟ ਨਹੀਂ ਲਿਆਂਦਾ, ਉਹ ਸਹੀ ਰਹਿੰਦਾ
ਉਹ ਯਾਰ ਬਾਈ ਯਾਰ, ਇਹ ਅੱਜ ਰੰਗ ਹੋ ਗਏ, ਮੁੜ ਕੇ ਕਿਹੜਾ ਤੇ ਕਿਸੇ ਨੇ ਟਾਕੀ ਮਾਰਨੀ ਹੈ।
ਯਾਰ। ਉਹੀ ਤਾਂ ਕਹਿੰਦਾ ਸਹੀ ਤਰ੍ਹਾਂ ਕਰੋ ਨਾ, ਫਿਰ ਕਿਸੇ ਨੇ ਟਾਕੀ ਤੱਕ ਵੀ ਨਹੀਂ ਮਾਰਨੀ ਇਹਨਾਂ ਤੇ।
ਇਹ ਤੇ ਮਿੱਟੀ ਪਈ ਆ।
ਕਹਿੰਦੇ ਕੋਸਾ ਬਾਬ ਹੋਇਆ ਮੂਰੇ, ਕਹਿੰਦਾ ਇਹ ਇੱਥੇ ਰੱਖ।
ਉਹ ਗੱਲ ਨਾ ਹੋ ਜਾਏ ਕਿਤੇ ਆਹ ਥੂਕ ਕੋਈ।
ਅਹ, ਰੰਗ ਉੱਡਦਾ ਬਹੁਤ, ਉਧਰ ਨੂੰ ਸਿੱਧਾ ਜਾਂਦਾ ਹੈ ਟਰੈਕਟਰਾਂ ਲਈ ਨੂੰ ਚਾਚਾ, ਬਹੁਤ ਉੱਡਦਾ ਰੰਗ, ਬਹੁਤ ਜ਼ਿਆਦੇ।
ਰੰਗ ਤਾਂ ਬਈ ਫਿਰ ਚਿੱਟਾ ਉੱਡਣਾ ਹੀ ਪੈਣਾ।
ਨਹੀਂ ਜੀ,
ਰੰਗ ਕਾਲਾ ਵੀ ਉੱਡੂਗਾ, ਕੱਲਾ ਚਿੱਟਾ ਨਹੀਂ।
ਕਾਲਾ ਰੰਗ ਇੱਥੇ ਨਹੀਂ ਕਰਨਾ ਬਾਈ ਜਗਰਾਜ ਜੀ, ਘਰੋਂ ਬਾਹਰ ਕਰਨਾ
ਕਾਲਾ ਰੰਗ ਕਿੱਥੇ ਕਰਨਾ ਹੁਣ?
ਕਾਲਾ ਰੰਗ ਕਰਨਾ ਹੀ ਨਹੀਂ ਆਪਾਂ।
ਕਾਲਾ ਕਰਨਾ ਕਿੱਥੇ?
ਕੜਿਆਂ ਨੂੰ।
ਕਿਸੇ ਨੇ ਨਹੀਂ ਕਰਨਾ
ਕਰਨਾ ਹੀ ਨਹੀਂ ਕਾਲਾ।
ਕਾਲਾ, ਇਹਨਾਂ ਨੂੰ ਗਰੀਸ ਲਾ ਦਈਏ।
ਐ ਉੱਡੂਗਾ ਬਹੁਤ।
ਇਹਨਾਂ ਨੇ ਟਾਇਰ ਲਾ ਲਾ ਸੱਟ ਤੇ, ਤੇ ਹੁਣ ਟਾਇਰ ਨਹੀਂ ਪਤਾ ਲੱਗਦਾ ਕਿਹੜੇ ਕਿਹਦੇ ਆ।
ਆ ਆ ਲੰਮੀ ਗੁੱਡੀ ਵਾਲੇ ਆ ਜਿਹੜੇ ਆ ਵੇ, ਆ ਜੋੜੀ ਤਾਂ ਇਹਦੀ ਹੋ ਗਈ, ਆ ਜੋੜੀ ਇਹਦੀ ਹੋ ਗਈ।
ਹਾਂ, ਜੋੜੀ ਇਹਦੀ ਹੋ ਗਈ।
ਆ ਜਿਹੜੇ ਲੰਮੀ ਗੁੱਡੀ ਵਾਲੇ ਆ, ਇਹ ਉਹਨਾਂ 'ਚ ਜਾਣੇ ਆ ਇੱਕ ਇੱਕ।
ਠੀਕ ਹੈ ਜੀ,
ਉਹ ਵੇ, ਉਹ ਦੋ ਉਹ ਪਏ ਨਾ, ਉਹ ਦੋ ਮਗਰਲੇ ਜਾਣੇ ਆ।
ਓਕੇ।
ਉਹ ਉਹ ਬ- ਮਗਰਲੇ ਤੇ ਲਿਆਂਦੇ ਸੀ ਜਿਹਦੇ ਤੁਸੀਂ ਆਂਦੇ ਰੈਂਬ ਉਹ ਆ ਸਾਫ ਕੇ ਇੱਥੇ ਆਓ। ਕਿਹੜੇ ਡਰਾਈਵਰ ਦਾ ਟਰਾਲਾ
ਪਤਾ ਨਹੀਂ, ਮੈਂ ਤਾਂ ਆਈ ਅੱਜ ਤੁਹਾਡੇ ਕੋਲੇ। ਸੂਆ ਨਾ ਨਗਾ ਦੀ, ਸੂਆ ਨਗਾਉਂਗੇ ਟੂਬ ਵੇਚਦੀ ਯਾਰ, ਯਾ ਪਾਣੀ ਕਰਾਉਂਗੇ ਸਾਰਿਆਂ ਦਾ।
ਲੋਡਰ ਨਾਲ ਕੋਈ ਸੂਆ ਲੰਘਾ ਦਿਓਗੇ? ਇਦਾਂ ਹੈ, ਲੈ ਚਾ।
ਰਬਿੰਗ ਪੋਲਿਸ਼ਿੰਗ ਐਵਰੀਥਿੰਗ।
ਉਹ ਲੈ ਗਏ ਚੋਬਰ ਟਾਇਰ। ਇਹ ਤਾਂ ਸਾਡੇ ਮੈਸਤਰਾ ਜੀ ਦੋ ਲੈ ਕੇ ਆਉਂਦੇ ਪਏ ਆ। ਵੇਖੀ ਕੰਧ ਨਾ ਮਾਰੀ। ਆ ਇੱਥੇ ਰੱਖ, ਇੱਥੇ ਰੱਖ।
ਕੜੇ ਕਿੱਥੇ ਯਾਰ?
ਇਹਦੇ ਇਹਦੇ ਇਹ ਪਰਲੇ ਇਹਦੇ ਉਹ ਲਿਆਉਣੇ ਚੰਗਾ ਦੋ।
ਚੱਲ ਚੱਲ ਮੁੰਡਿਆ ਮੁੰਡਿਆ ਮੁੰਡਿਆ, ਮਿੰਟ ਮਾਰੀ ਆ ਕੇ ਰਾਂਦੀ
ਚਾਚਾ ਕਾਹਦਾ ਆਇਆ ਤੂੰ? ਪਰਫਾਰਮੈਂਸ ਹੀ ਘਟਾ ਦੀ ਸਾਡੀ।
ਮੈਂ ਤਾਂ ਕੋਈ ਨਹੀਂ ਕਿਸੇ ਦੀ ਘਟਾਉਂਦਾ ਗਾ। ਹਾਂ ਬਾਈ, ਇਹਦੀ ਛਾਂ ਕਰੀਏ, ਤਰਪਾਲ ਬੰਨੀ
ਤੇ ਬੰਨ ਲੋ।
ਐ ਲਿਆਈ ਚੰਗਾ। ਹੁਣ ਉਹਦੀ ਜੋੜੀ ਲਈ ਜਿਹਦੇ ਮੂਹਰੇ ਟਾਇਰ ਖੜੇ ਆ, ਰੈਡੀਅਲ ਟਾਇਰਾਂ ਦੀ ਜੋੜੀ ਖੜੀ ਆ ਨਾ, ਉਹ- ਉਹਦੇ ਉਹਦੇ ਮਗਰ ਜੋੜੀ ਪਈ, ਉਹ ਚੱਕ ਲਈ।
ਲਓ ਜੀ,
ਪਹੁੰਚ ਗਏ।
ਆਵੇ ਪਿਆ ਉਹ ਇੱਥੇ ਪਹਿਲਾਂ ਰੰਗ ਕਰਦਾ ਸੀ ਟਾਇਰ ਨੂੰ। ਆ ਸਿੱਖ ਗਿਆ, ਤੇਰੇ ਤੋਂ ਸਿੱਖ ਗਿਆ। ਲਓ ਜੀ, ਸਾਡੇ ਮਿਸਤਰਾ ਜੀ ਕਰਨ ਲੱਗੇ ਪਹਿਲਾ ਟਾਇਰ ਫਿੱਟ ਤੇ ਨਾਲੇ ਕਰਨ ਲੱਗੇ ਆ ਪਹਿਲੇ ਟਾਇਰ ਦਾ ਰੰਗ ਪੱਟਣ ਲੱਗੇ ਆ। ਇੱਧਰ ਇੱਧਰ ਚੱਕ। ਅੱਗੇ ਨਹੀਂ ਹੁੰਦੇ, ਦੇਗੇ ਪਏ ਹੁੰਦੇ ਆ ਭੋਗ ਵਾਲੇ ਦਿਨ।
ਆਹੋ, ਵਿਆਹ ਵਾਲੇ ਦਿਨ ਏ।
ਆਹੋ, ਪਿਆ ਭੋਗ।
ਭੋਗ ਤੇ ਤਾਂ ਦੋ ਆਈਟਮਾਂ ਹੀ ਹੁੰਦੀਆਂ, ਬਾਹਲੀਆਂ ਨਹੀਂ। ਭੋਗ ਤੇ ਤਾਂ ਇੱਕ ਬਾਬੇ ਦੀ ਕੜਾਹੀ ਹੁੰਦੀ ਹੈ, ਇੱਕ ਦਾਲ ਵਾਸਤੇ ਹੁੰਦਾ।
ਹਾਂ, ਵਿਆਹ ਵਾਲੇ ਦਿਨ ਕਹਿ ਲਓ।
ਆਪਦਾ ਵਾਹਿਗੁਰੂ ਵੀ ਹੁੰਦਾ ਉਹੀ।
ਚਲੋ ਭਰ ਦੋ ਹਵਾ ਬਾਈ, ਮਿਸਤਰਾ ਜੀ ਲਿਆਓ ਨਿੱਪਲ, ਭਰੋ ਹਵਾ। ਸਾਡੇ ਵੀਰ ਜੀ ਅਮਨਪ੍ਰੀਤ ਸਿੰਘ ਪਹਿਲੇ ਟਾਇਰ ਦੇ ਹਵਾ ਭਰਨ ਲੱਗੇ ਆ। ਇਹ ਉਧਰੋਂ ਛੱਡੀ ਆ, ਫੁੱਲ ਗਿਆ, ਫੁੱਲ ਗਿਆ, ਫੁੱਲ ਗਿਆ।
ਆਹੋ, ਤੇ ਜੇ ਜੇ ਮੰਨ ਕੇ ਚੱਲ ਇਹਨੂੰ ਆਪਾਂ ਲਾਉਨੇ ਆ, ਇਹ ਅੰਦਰ ਬਾਹਰ ਆਊਗਾ, ਇਹਦੀ ਟਿਊਬ ਬਦਲਣੀ ਪਊਗੀ ਤੇ ਫਿਰ ਬਾਹਰਲੇ ਪਾਸੇ ਜਾਊਗਾ ਇਹ।
ਨਹੀਂ ਚਾਚਾ, ਯਾਰ ਤੂੰ ਗੱਲ ਨਹੀਂ ਸਮਝਿਆ।
ਐ ਐ ਹਾਂ,
ਆ ਘਸੇ ਪਾਸੇ ਦੋਨੇ ਅੰਦਰ ਆ ਜਾਣਗੇ, ਉਹ ਬਾਹਰ ਆ ਜਾਊਗਾ।
ਤੇ ਆਹੋ, ਤੇ ਹੁਣ ਇਹਨੇ ਐ ਪੈਣਾ ਟਾਇਰ ਨੇ, ਐ ਪੈਣਾ, ਘਸਿਆ ਪਾਸਾ ਅੰਦਰ ਆਊਗਾ,
ਉਹ ਟਾਇਰ ਸੁੱਟੂ ਤੇ ਸ਼ੋਰ ਨਹੀਂ ਡਿੱਗਦਾ।
ਉਹਦਾ ਬਾਹਰ ਜਾਊਗਾ।
ਉਹ ਚੈੱਕ ਕਰਦਾ ਕਿਵੇਂ, ਠੀਕ ਆ ਟਾਇਰ ਹੈ ਸੀਸ?
ਯਾਰ ਗੱਲ
ਓਏ ਇਧਰ ਵੇਖੀ, ਖੜਾ ਹੋ ਗਿਆ। ਕਿਵੇਂ ਆ ਮਿਸਤਰੀ ਜੀ? ਹੈਲੋ, ਠੀਕ ਆ ਟਾਇਰ? ਸਿਰ ਵੱਜਿਆ। ਲੋ ਜੀ, ਸ਼ਾਮ ਹੋ ਗਈ ਆ ਤੇ ਬਾਈ ਹੁਣੀ ਲੱਗੇ ਆ, ਕਾਫੀ ਟਾਇਰ ਚੜਾਤੇ ਇਹਨਾਂ ਨੇ। ਇਧਰ ਸਾਡੇ ਚਾਚਾ ਜੀ ਸਿਓ ਲੱਗੇ ਪਏ ਆ।
ਭਰਾਵਾ, ਤੜਕੇ ਦੇ ਖਪਾਏ ਆ। ਜਿਹੜਾ ਇੱਕ ਅੱਧਾ ਟਾਇਰ ਆ, ਜੇ ਸੱਠ ਸੱਤਰ ਟਾਇਰ,
कितने टायर कर दिए आज अंदाजा गिने आपने?
ਤੀਹ ਇਕੱਤੀ ਟਾਇਰ ਹੋਏ ਆ।
ਨਾ ਭਈਆ, ਟੈਕ ਕੇ ਇਕੱਤੀ ਨਹੀਂ ਹੋਏ ਬਾਈ ਜੀ।
ਹਾਂ,
ਕਿੰਨੇ ਟਾਇਰ ਟਾਇਰ ਰਹਿ ਗਏ ਦੂਜੇ ਨਾ? ਦੋ ਦੋ ਚਾਰ ਪੰਜ ਛੇ ਸੱਤ ਅੱਠ ਨੌਂ ਦਸ ਗਿਆਰਾਂ ਬਾਰਾਂ, ਤਿੰਨਾਂ ਟਾਇਰਾਂ ਰਹਿ ਗਏ ਆ।
ਚਾਚਾ ਜੀ ਸਿਓ ਬਹੁਤ ਤਕੜੇ, ਬਹੁਤ ਤਕੜੇ ਐ।
ਬਾਰਾਂ,
ਫਿਰ ਤਾਂ ਫਿਰ ਤਾਂ ਫਿਰ ਤਾਂ ਚਾਲੀ ਪੰਤਾਲੀ ਕਰਤੇ।
ਤਿੰਨਾਂ ਟਾਇਰਾਂ ਰਹਿ ਗਏ ਆ। ਆਪਾਂ ਕਰਤੇ ਆ ਘੱਟੋ ਘੱਟ।
ਚਾਲੀ ਪੰਤਾਲੀ ਹੋ ਗਏ।
ਇਹ ਸੱਠ ਟਾਇਰ ਸੀ ਨਾ ਬਾਈ,
ਆਹੋ
ਸੱਠ ਬਾਹਠ ਟਾਇਰ ਸੀਗੇ, ਸੱਠ ਸੀ।
ਬਾਹਠ ਕਿਉਂ ਸੱਠ ਸੀ? ਹਾਂ, ਪੰਦਰਾਂ ਚੌਕੀ ਸੱਠ ਨਹੀਂ ਹੋਏ
ਆਹੋ ਤੇ ਫਿਰ ਆਹੋ ਫਿਰ ਚਾਲੀ ਪੰਤਾਲੀ ਰਹਿ ਗਏ, ਉਹ
ਹਾਂ
ਤੇ ਤੇ ਪੰਜਾਹ ਕਰਤੇ, ਬਵੰਜਾ ਟਾਇਰ ਕਰਤੇ।
ਕਰਤੇ ਫਿਰ। ਬਸ ਠੀਕ ਹੈ ਫਿਰ, ਬਵੰਜਾ ਬਹੁਤ ਕਰਦੇ ਫਿਰ ਤਾਂ।
ਓਕੇ,
ਹੁਣ ਉਹਦੇ ਪੱਟੇ ਆ ਨਾ, ਕਿਉਂਕਿ ਆਪਣੇ ਟਾਇਰ ਖੋਲਦੇ ਬਹੁਤ ਟਾਈਮ ਬਾਅਦ, ਤੇ ਜਿਹੜੇ ਘੋੜਾ ਘਾੜਾਂ ਦੇ ਹੁੰਦੇ ਉਹ ਟਾਇਰ ਖੋਲਦੇ ਰਹਿੰਦੇ ਆ।
ਹਾਂਜੀ, ਹਾਂ
ਇਹ ਤਾਂ ਕਰਕੇ ਫਿਰ ਆਪਾਂ ਨੂੰ ਇਹ ਨਾਲੇ ਥੰਦਾ ਰਹੂਗਾ ਮਾੜਾ ਜਿਹਾ, ਨਾਲੇ ਜੰਗਾਲ ਨਹੀਂ ਲੱਗਦੀ ਗੀ।
ਠੀਕ, ਓਕੇ,
ਇਹ ਆ ਵੀ ਜਿਵੇਂ ਆਹ ਜੰਗਾਲ ਵਾਲਾ ਥਾਂ ਨੀ, ਆ ਵੀ ਆਹ ਜੰਗਾਲ ਲੱਗੀ ਹੈ, ਇਹਨੂੰ ਥੰਦਾ ਕਰਤਾ, ਜੰਗਾਲ ਨਹੀਂ ਲੱਗਦੀ ਇਹਨੂੰ।
ਹਾਂ ਸਹੀ ਗੱਲ ਹੈ। ਮਿਸਤਰੀ ਬਹੁਤ ਸਿਆਣਾ ਬਈ ਤੁਹਾਡਾ। ਕਿੱਥੇ ਪਏ ਟਾਇਰ? ਮੈਂ ਵਿਖਾ ਕੇ ਆਵਾਂ ਸਾਰੇ।
ਟਾਇਰ ਟਰਾਲਿਆਂ ਦੇ ਨਾਲ ਲਾਤੇ ਸਾਰੇ।
ਓਕੇ, ਉਹ ਮੈਂ ਤੁਹਾਨੂੰ ਦਿਖਾਉਣਾ ਜਾ ਕੇ ਟਾਇਰ।
ਐ ਤਾਂ ਖੇਡਦੇ ਨੇ। ਹੈਲੋ।
ਇੱਧਰ ਸਾਡੇ ਫੋਰਮੈਨ ਨੇ ਕਰਤੇ ਰੰਗ ਸਾਰੇ, ਤੇ ਚੜਵਾ ਵੀ ਦੋ ਨਾਲ ਯਾਰ। ਇੱਕ ਆ ਬੈਠਾ ਵਿਹਲਾ, ਇਹਨੂੰ ਨਾਲ ਭਾਇਆ ਤੁਸੀਂ, ਇਹ ਕੰਮ ਨਹੀਂ ਕਰਦਾ।
ਇਹ ਵੀਡੀਓ ਵੇਖੀ ਜਾਂਦੇ ਆ,
ਇਹਨੇ ਕੰਮ ਬਹੁਤ ਕਰਦਾ ਅੱਜ। ਕੀ ਵੇਖੀ ਜਾਂਦਾ?
ਆਪਣੀ ਆਪਣੀ ਵੀਡੀਓ ਵੇਖੀ
ਆਹੀ ਕੌਣ
ਤੁਸੀਂ, ਆਪਣੀ ਵੀਡੀਓ ਵੇਖੀ ਜਾਂਦੇ।
ਕੌਣ ਹੈ?
ਇਹ ਵੀਡੀਓ ਵੇਖ ਰਹੇ।
ਨਹੀਂ ਨਹੀਂ, ਮੈਂ ਤਾਂ ਵੀਡੀਓ ਬਣਾਈ ਜਾਂਦਾ
ਅਸੀਂ ਵੇਖ ਲਈ, ਤੂੰ ਪਾ ਕੇ ਨਹੀਂ ਆਇਆ?
ਆ ਮੈਂ।
ਅੱਛਾ ਜੀ।
ਲਓ ਜੀ ਬਾਈ ਜੀ, ਅਗਲੀ ਸਵੇਰ ਤੇ ਲੱਗ ਪਏ ਆ ਸਾਡੇ ਵੀਰ ਜੀ ਹਵਾ ਭਰਨ।
ਭਰ ਦੇਣੀ ਅੱਜ ਆਪਾਂ ਸਾਰਿਆਂ ਦੇ ਹਵਾ।
ਸਾਰੇ ਓਕੇ ਕਰ ਦੋ ਤੇ ਅਸੀਂ ਚੱਲੇ ਆ ਮੱਕੀ ਬੀਜਣ, ਤੇ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਕਰ ਦੋਗੇ ਅੱਜ ਕੰਪਲੀਟ? ਇਹਦੇ ਚੜਾ ਤੇ, ਉਹਦੇ ਵੀ ਚੜਾ ਤੇ, ਆਹ ਪਏ ਆ, ਆਹ ਵੀ ਚੜਾਏ ਪਏ ਆ। ਬਸ ਇੱਧਰ ਆਪਣੇ ਟਰੈਕਟਰ ਖੜੇ ਸਾਰੇ ਆਪਣੇ ਸ਼ੈੱਡ ਥੱਲੇ ਖੜੇ, ਓਕੇ ਜਮਾ। ਬਾਕੀ ਜਿਹੜੇ ਰਹਿ ਗਏ ਹੁਣ ਕਰਕੇ ਤੇ ਕੰਪਲੀਟ ਹੋ ਜੂਗੀ। ਗਰੀਸ ਵੀ ਹੋ ਗਿਆ, ਓਕੇ ਹੋ ਗਏ। ਮਤਲਬ ਹੁਣ ਵਾਹਵਾ ਟਾਈਮ ਦੇਖਣ ਦੀ ਲੋੜ ਨਹੀਂ ਗੀ, ਨਵਾਂ ਹੀ ਬਣ ਗਿਆ ਸਾਰਾ ਕੰਮ। ਤਿੰਨ ਟਰਾਲੇ ਇੱਧਰ ਲੈ ਕੇ ਨਹੀਂ ਆਇਆ ਤੈਨੂੰ ਅੱਜ। ਤੇਰਾ ਮੋਟਰਸਾਈਕਲ ਕਿੱਥੇ ਆ?
ਅੱਜ ਕੰਮ ਤੇ ਗਿਆ ਮੁੰਡਾ ਚੋਰ।
ਆ ਇੱਥੇ ਰੱਖ। ਕਿੱਥੇ ਓਏ? ਆ ਇੱਥੇ ਰੱਖ।
ਇਧਰ ਸਾਹਿਬ ਜੀ ਸਬਜ਼ੀ ਲਵਾ ਰਹੇ ਆ।
ਪਾ ਦੇ ਇਹਨਾਂ ਨੂੰ ਤੇ ਉਹ ਉੱਥੇ ਗੇਟ ਕੋਲੇ ਜਿਹੜੀਆਂ ਬੱਲਾਂ ਪਈਆਂ, ਉਹ ਚੱਕ ਕੇ ਲਿਆ।
ਸੁਣੋ ਬਈ ਮੁੰਡੇ ਦੀ ਗੱਲ। ਹਾਂਜੀ। ਹੈਂ? ਬੈਠਾ ਵੇਖੀ।
ਹੈ ਮੈਨੂੰ ਨਹੀਂ।
ਲਓ ਜੀ, ਸਾਰੇ ਟਾਇਰ ਚੜਾਤੇ ਤੇ ਹੁਣ ਕਸੀ ਜਾਂਦੇ ਆ ਟਾਇਰ ਉਧਰ, ਉਹ ਮੈਂ ਤੁਹਾਨੂੰ ਦਿਖਾ ਦਿੰਦਾ।
ਸਹੀ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਕੱਸ ਦੋ, ਕੱਸ ਦੋ, ਮੇਰੇ ਨਾਲ ਨਾ ਵੇਖੋ। ਫੋਰਮੈਨ ਸਾਡਾ ਥੱਲੇ ਵਾੜਿਆ ਪਿਆ ਯਾਰ।
ਉਹ ਬਈ ਐਂ ਕਰਦੇ, ਮੈਨੂੰ ਤਾਂ ਬੜ ਕੇ ਕਹਿੰਦੇ ਆ।
ਆ ਜਾ ਫਿਰ, ਆ ਜਾ, ਬਸ ਕਰ।
ਘਰੇ ਮੈਨੂੰ ਗਾਲਾਂ ਕੱਢਦੀ ਆ ਘਰ ਵਾਲੀ।
ਐ
ਇਹ ਸਾਰੇ ਲੀੜੇ ਲਬੀੜ ਆਉਣਾ ਇੱਥੇ, ਤੁਸੀਂ ਨਹੀਂ ਛੱਡਦੇ, ਵੇਖ ਲਓ ਇੱਥੇ ਵੇਖ ਲੈ ਕੀ ਹਾਲ ਆ।
ਐ
ਤੂੰ ਬਾਹਰ ਆਇਆ, ਤੂੰ ਵੱਡਾ ਫੋਰਮੈਨ।
ਅਸੀਂ ਗਏ ਸੀ ਕੱਲ ਵਿਆਹ ਤੇ, ਤੇ ਬਾਈਆਂ ਨੇ ਆਉਂਦਿਆਂ ਨੂੰ ਸਾਰੇ ਕੱਸਤੇ ਆ ਟਾਇਰ, ਅੰਦਰ ਲਾਏ ਖੜੇ ਸਾਰੇ ਸਾਰੇ ਅੱਧੇ ਟਰਾਲੇ। ਮਿਲਦੇ ਹਾਂ ਅਗਲੀ ਵੀਡੀਓ 'ਚ, ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। Okay, thank you.